ਕਾਂਗਰਸ ਪਾਰਟੀ, ਸਰਦਾਰ ਚਰਨਜੀਤ ਸਿੰਘ ਚੰਨੀ।
ਪਰਮ ਸਤਿਕਾਰਯੋਗ
ਨਿਬੜ ਗਿਆ ਕੰਮ ਆਪਣਾ, ਆ ਜਾ ਹੁਣ।
ਮਿਊਨਿਸਪਲ ਕਮੇਟੀ ਦੇ ਪ੍ਰਧਾਨ ਸਾਹਿਬ ਸ਼ਮਸ਼ੇਰ ਸਿੰਘ ਸ਼ੇਰਾ ਜੀ, ਬਲਾਕ ਕਾਂਗਰਸ ਦੇ ਪ੍ਰਧਾਨ ਸਾਹਿਬ, ਸਾਡੇ ਬਲਾਕ ਸੰਮਤੀ ਦੇ ਮੈਂਬਰ ਸਾਹਿਬਾਨ, ਸਰਪੰਚ ਸਾਹਿਬਾਨ, ਸਾਰੇ ਪਤਵੰਤੇ ਸੱਜਣੋ, ਮੈਨੂੰ ਅੱਜ ਬੜੀ ਖੁਸ਼ੀ ਹੈ ਕਿ ਆਪਣੇ ਪਰਿਵਾਰ ਦੇ ਵਿੱਚ ਵਾਧਾ ਹੋ ਰਿਹਾ ਹੈ ਤੇ ਇਲਾਕੇ ਦੇ, ਖਾਸ ਤੌਰ ਤੇ ਚਮਕੌਰ ਸਾਹਿਬ ਦੇ ਬਹੁਤ ਹੀ ਸਿਆਣੇ, ਲੋਕਾਂ ਦੇ ਵਿੱਚ ਪੈਠ ਰੱਖਣ ਵਾਲੇ ਚੰਗੇ ਲੋਕ ਆਪਣੀ ਪਾਰਟੀ ਦੇ ਵਿੱਚ ਅੱਜ ਸ਼ਾਮਲ ਹੋਏ ਹੈ। ਮੈਂ ਧੰਨਵਾਦੀ ਹਾਂ ਕਿਰਪਾਲ ਸਿੰਘ ਗਿੱਲ ਜੀ ਦਾ, ਐਮਸੀ ਸਾਹਿਬ, ਵਰਿੰਦਰ ਕੁਮਾਰ ਵਿੱਕੀ ਜੀ ਸਾਬਕਾ ਐਮਸੀ, ਲਾਭ ਸਿੰਘ ਜੀ ਸਾਬਕਾ ਐਮਸੀ, ਦੀਪ ਟੈਂਟ ਵਾਲੇ, ਸਾਡੇ ਸਰਪੰਚ ਵੀ ਆਏ ਹੈ ਬਲਾਕ ਸੰਮਤੀ ਤੇ ਸਾਬਕਾ ਸਰਪੰਚ ਗੁੱਡੂ ਜੀ ਵੀ, ਇਹਨਾਂ ਨੇ ਵੀ ਪਾਰਟੀ ਜੁਆਇਨ ਕੀਤੀ ਹੈ ਤੇ ਹੋਰ ਵੀ ਬਹੁਤ ਪਤਵੰਤੇ ਸੱਜਣਾ ਨੇ ਅੱਜ ਜਿਹੜੀ ਪਾਰਟੀ ਦੇ ਵਿੱਚ ਮੁੜ ਕੇ ਆਏ ਹੈ। ਪਹਿਲਾਂ ਵੀ ਕਈ ਵਾਰ ਇਹ ਮੇਰੀ ਮਦਦ ਕਰ ਦਿੰਦੇ, ਲੇਕਿਨ ਹੁਣ ਪੱਕੇ ਤੌਰ ਤੇ ਪਾਰਟੀ ਦੇ ਵਿੱਚ ਆ ਗਏ ਹੈ। ਝਾੜੂ ਦਾ ਲਗਭਗ ਝਾੜੂ ਫਿਰ ਰਿਹਾ ਹੈ ਤੇ ਸਾਰੇ ਪਾਸੇ ਫਿਰ ਰਿਹਾ ਹੈ ਤੇ ਅੱਜ ਆਪਣੇ ਇਲਾਕੇ ਦੇ ਵਿੱਚ ਵੀ ਵੱਡੀ ਸ਼ੁਰੂਆਤ ਹੋਈ ਹੈ। ਲੋਕ ਅੱਕ ਚੁੱਕੇ ਹੈ ਇਹਨਾਂ ਤੋਂ, ਲੋਕ ਥੱਕ ਚੁੱਕੇ ਹੈ, ਲੋਕ ਅੰਦਰ ਵੜ ਵੜ ਚਪੇੜਾਂ ਮਾਰਦੇ ਆ ਕਿ ਕਿਹੜੇ ਟਾਈਮ ਟਾਈਮ ਅਸੀਂ ਇਹਨਾਂ ਨੂੰ ਵੋਟਾਂ ਪਾਤੀਆਂ। ਇਕੱਲੇ ਚਮਕੌਰ ਸਾਹਿਬ ਦੇ ਹੀ ਨਹੀਂ ਬਲਕਿ ਪੂਰੇ ਪੰਜਾਬ ਦੇ ਲੋਕ ਅੱਜ ਪਛਤਾ ਰਹੇ ਹੈ ਇਸ ਤਰ੍ਹਾਂ ਦਾ ਮਾੜਾ ਨਿਜ਼ਾਮ ਲਿਆ ਕੇ। ਕਦੇ ਲੋਕਾਂ ਨੇ ਸੋਚਿਆ ਨਹੀਂ ਸੀ ਵੀ ਇਹੋ ਜਿਹਾ ਬਦਲਾਅ ਆਊਗਾ। ਜਿਸ ਤਰ੍ਹਾਂ ਹੁਣ ਦੁਰਗਾ ਰੰਗੀਲਾ ਜੀ ਬੋਲ ਕੇ ਹਟੇ, ਇੰਨੇ ਤਕੜੇ ਸਿੰਗਰ ਹੈ, ਸਾਡੇ ਐਸੈਟ ਹੈ, ਸਾਨੂੰ ਇਹਨਾਂ ਤੇ ਮਾਣ ਹੈ। ਇਹਨਾਂ ਦੇ ਗਾਣੇ ਲਾ ਕੇ ਲੋਕਾਂ ਨੂੰ ਰੂਹ ਦੀ ਖੁਰਾਕ ਮਿਲਦੀ ਹੈ ਤੇ ਅਜਿਹੇ ਬੰਦੇ ਅੱਜ ਆਪਣੇ ਘਰ ਵਿੱਚ ਬੈਠ ਕੇ ਡਰ ਰਹੇ ਹੈ ਕਿ ਅਸੀਂ ਬਾਹਰ ਘੁੰਮਣ ਜੋਗੇ ਨਹੀਂ। ਹੁਣ ਮੈਨੂੰ ਉੱਥੇ ਬੈਠ ਕੇ ਕਹਿ ਰਹੇ ਸੀ ਕਿ ਜੀ ਮੈਂ ਪ੍ਰੋਗਰਾਮ ਲਾਉਣੇ ਵੀ ਘੱਟ ਕਰਤੇ ਹੈ, ਬਾਅਦ ਵਿੱਚ ਪਛਤਾਉਣ ਦਾ ਕੋਈ ਫਾਇਦਾ ਨਹੀਂ, ਮੈਨੂੰ ਥ੍ਰੈਟ ਹੈ, ਮੈਨੂੰ ਖਤਰਾ ਹੈ।
ਅੱਜ ਹਰ ਬੰਦਾ ਇਹ ਮਹਿਸੂਸ ਕਰ ਰਿਹਾ। ਆ ਹੁਣੇ ਮੈਂ ਰਸਤੇ 'ਚ ਪੜ੍ਹ ਕੇ ਆ ਪੜ੍ਹਦਾ ਆ ਰਿਹਾ ਸੀ ਕਿ ਇੱਕ ਸਬ ਇੰਸਪੈਕਟਰ ਦੇ ਅੱਜ ਗੋਲੀ ਮਾਰਤੀ। ਚਾਰ ਦਿਨ ਪਹਿਲਾਂ ਜਲੰਧਰ 'ਚ ਬੰਬ ਫੁੱਟਿਆ ਸੀ। ਕਦੇ ਕਿਤੇ ਗੋਲੀ ਚੱਲ ਜਾਂਦੀ ਹੈ। ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਖਰਾਬ ਹੋ ਚੁੱਕੀ ਹੈ। ਪੰਜਾਬ ਨੂੰ ਫੇਰ ਉਸੇ ਭੱਠੀ 'ਚ ਝੋਕਿਆ ਜਾ ਰਿਹਾ ਜਿਹੜੇ 'ਚੋਂ ਪੰਜਾਬ ਪਹਿਲਾਂ ਬਹੁਤ ਔਖਾ ਉੱਭਰਿਆ ਸੀ। ਤੇ ਸਰਕਾਰੀ ਤੰਤਰ, ਕੇਂਦਰੀ ਏਜੰਸੀਆਂ ਮਿਲ ਕੇ ਇਸ ਰੁਝਾਨ ਨੂੰ ਰੁਝਾਨ ਨੂੰ ਬੜਾਵਾ ਦੇ ਰਹੀਆਂ ਤੇ ਉਹ ਕੋਸ਼ਿਸ਼ ਕਰ ਰਹੀਆਂ ਕਿ ਪੰਜਾਬ ਦੇ ਹਾਲਾਤ ਖਰਾਬ ਹੋਣ। ਤੇ ਆ ਸਾਡੇ ਵਾਲਾ ਹੁਣ ਇੰਨੀ ਅਕਲ ਹੀ ਨਹੀਂ ਹੈ ਕਿ ਕਿਸ ਤਰ੍ਹਾਂ ਸਾਂਭੀਦਾ ਹੁੰਦਾ ਕੰਮ ਨੂੰ, ਮਾਹੌਲ ਕਿਸ ਤਰ੍ਹਾਂ ਸਾਂਭੀਦਾ, ਕਿਸ ਤਰ੍ਹਾਂ ਸਰਕਾਰ ਚਲਾਈਦੀ। ਮੈਂ ਤਾਂ ਪਹਿਲਾਂ ਕਹਿੰਦਾ ਰਿਹਾ ਕਿ ਸਟੇਟ ਚਲਾਉਣ ਦੇ ਵਿੱਚ ਔਰ ਸਟੇਜ ਚਲਾਉਣ ਦੇ ਵਿੱਚ ਬੜਾ ਫਰਕ ਹੁੰਦਾ। ਇਹ ਸਟੇਜ ਚਲਾ ਸਕਦਾ ਸੀ, ਹੁਣ ਵੀ ਸਟੇਜ ਦਾ ਹੀ ਕੰਮ ਕਰਦਾ ਜਿੱਥੇ ਖੜਦਾ ਹੈ। ਕਿਸੇ ਕਿਸੇ ਦਾ ਚੁਟਕਲਾ ਬਣਾਤਾ, ਕਦੇ ਕਿਸੇ ਦਾ ਚੁਟਕਲਾ ਬਣਾਤਾ, ਲੇਕਿਨ ਸਾਰੇ ਪੰਜਾਬ ਦਾ ਚੁਟਕਲਾ ਬਣਾਇਆ ਪਿਆ ਇਸ ਬੰਦੇ ਨੇ। ਪੰਜਾਬ ਰੁਲਿਆ ਪਿਆ। ਪੰਜਾਬ ਨੂੰ ਕੋਈ ਬੰਨ ਸੁੱਭ ਨਹੀਂ ਹੈ, ਕੋਈ ਤਰੀਕਾ ਨਹੀਂ ਹੈ ਚਲਾਉਣ ਦਾ ਇਹਨਾਂ ਕੋਲ, ਕੋਈ ਪਾਲਿਸੀ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਕਾਨੂੰਨ ਵਿਵਸਥਾ ਨਹੀਂ ਹੈ। ਮੈਂ ਤਾਂ ਕੇਜਰੀਵਾਲ ਤੇ ਹੈਰਾਨ ਹੈ, ਕਹਿੰਦੇ ਜੀ ਇਹ ਆਈਏਐਸ, ਪਤਾ ਨਹੀਂ ਆਈਆਰਐਸ ਦਾ, ਪਤਾ ਨਹੀਂ ਪੈਸੇ ਪੂਸੇ ਦੇ ਕੇ ਪਾਸ ਹੋਇਆ ਸੀ ਯਾਰ, ਕੁਛ ਆਉਂਦਾ ਤਾਂ ਹੈ ਨਹੀਂ। ਕਹਿੰਦਾ ਸੀ ਪੰਜਾਹ ਹਜ਼ਾਰ ਕਰੋੜ ਰੁਪਈਆ ਤਾਂ ਮੈਂ ਰੇਤੇ ਚੋਂ ਹੀ ਬਚਾ ਲੂੰਗਾ। ਪੰਜਾਹ ਕਰੋੜ ਵੀ ਨਹੀਂ ਬਚਾਇਆ ਮਾਂ ਦੇ ਪੁੱਤ ਨੇ। ਸਾਰਾ ਹੀ ਪੰਜਾਬ ਦੇ ਤਿੰਨ ਸਾਲ ਹੋ ਗਏ ਆ, ਕੋਈ ਰੇਤੇ ਦੀ ਪਾਲਿਸੀ ਨਹੀਂ ਆਈ, ਕੋਈ ਐਜੂਕੇਸ਼ਨ ਦੀ ਪਾਲਿਸੀ ਨਹੀਂ ਆਈ, ਕੋਈ ਹੈਲਥ ਦੀ ਪਾਲਿਸੀ ਨਹੀਂ ਆਈ। ਮੈਂ ਤਾਂ ਇਹ ਹੈਰਾਨ ਹੈ ਜਿਹੜੇ ਕਹਿੰਦੇ ਸੀ ਅਸੀਂ ਤਾਂ ਇਨਕਲਾਬੀ ਬੰਦੇ ਐ, ਅਸੀਂ ਬਦਲਾਵ ਲੈ ਕੇ ਆਣਾ। ਬਦਲਾਵ ਇਹ ਆਇਆ ਕਿ ਜੇ ਪਹਿਲਾਂ ਨਵਾਂ ਸਕੂਲ ਬਣਦਾ ਸੀ ਤਾਂ ਉਹਦਾ ਇੱਕ ਨੀਂਹ ਪੱਥਰ ਲੱਗਦਾ ਸੀ, ਹੁਣ ਬਾਥਰੂਮ ਦੀ ਮੁਰੰਮਤ ਦਾ ਵੀ ਨੀਂਹ ਪੱਥਰ ਲੱਗ ਰਿਹਾ। ਇਹ ਬਦਲਾਵ ਆਇਆ। ਇੱਕ ਇੱਕ ਸਕੂਲ ਦੇ ਵਿੱਚ ਪੰਜ ਪੰਜ ਨਹੀਂ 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 ਪੱਥਰ ਲਗਾ ਰਹੇ ਆ ਹੁਣ। ਆ ਹੁਣੇ ਲਾਏ ਪਿਛਲੇ ਹਫਤੇ ਦੇ ਵਿੱਚ। ਜਿਹੜਾ ਤਿੰਨ ਸਾਲ ਪਹਿਲਾਂ ਕੇਂਦਰ ਸਰਕਾਰ ਦੀ ਸਰਵ ਸਿੱਖਿਆ ਅਭਿਆਨ ਦੀ ਗ੍ਰਾਂਟ ਆਈ ਸੀ, ਉਹਦਾ ਇੱਕ ਨੀਂਹ ਪੱਥਰ, ਅਗਲੇ ਸਾਲ ਦੀ ਦਾ ਦੂਸਰਾ, ਅਗਲੇ ਸਾਲ ਦੀ ਦਾ ਤੀਸਰਾ। ਫਿਰ ਬਾਥਰੂਮ ਦੀ ਮੁਰੰਮਤ ਦਾ ਅਲੱਗ, ਚਾਰ ਦੀਵਾਰੀ ਦੀ ਮੁਰੰਮਤ ਦਾ ਅਲੱਗ, ਲੈਬੋਰਟਰੀ ਦੀ ਮੁਰੰਮਤ ਦਾ ਅਲੱਗ। ਆਹ ਨੀਂਹ ਪੱਥਰ ਲੱਗ ਰਹੇ। ਐਸੀ ਚਮਕੌਰ ਸਾਹਿਬ ਦੀ ਕਿੱਡੀ ਜ਼ਬਰਦਸਤ ਡਿਵੈਲਪਮੈਂਟ ਕਰਾਈ ਹੈ, ਕਿੰਨੀ ਵਧੀਆ ਸਟਰੀਟ ਬਣ ਗਈ, ਕਿੰਨੀਆਂ ਵਧੀਆ ਗਲੀਆਂ ਨਾਲੀਆਂ ਸੜਕਾਂ ਬਣ ਗਈਆਂ, ਗੇਟ ਬਣ ਗਏ। ਤੇ ਹੁਣ ਵਾਲਾ ਮੁੱਖ ਮੰਤਰੀ ਇੱਕ ਦਿਨ ਮੈਂ ਦੇਖਿਆ ਬਾਥਰੂਮ ਦਾ ਉਦਘਾਟਨ ਕਰ ਰਿਹਾ ਸੀ ਇੱਥੇ। ਯਾਰ ਇਹ ਕੁਝ ਕਰਨਾ ਹੁੰਦਾ ਹੈ ਐਮਐਲਏ ਨੇ? ਸਾਡੇ ਗੇਟ ਤਿੰਨ ਸਾਲ ਦੇ ਲਟਕ ਰਹੇ ਜਾਂ ਪੂਰੇ ਨਹੀਂ ਕਰੇ।
ਜਿਹੜੇ ਕੰਮ ਅਸੀਂ ਕੀਤੇ, ਉਹਨਾਂ ਦਾ ਉਦਘਾਟਨ ਕਰਨ ਆ ਜਾਂਦੇ ਆ। ਜਿਹੜੀਆਂ ਨੌਕਰੀਆਂ ਆਪਾਂ ਨੇ ਕੱਢੀਆਂ ਸੀ, ਉਹੀ ਦਿੱਤੀਆਂ, ਮੁੜ ਕੇ ਕੋਈ ਨੌਕਰੀ ਨਹੀਂ ਦਿੱਤੀ। ਉਹਨਾਂ ਨੂੰ ਪੰਜਾਹ ਹਜ਼ਾਰ ਗਿਣਾਈ ਜਾਂਦੇ ਸਾਡੇ ਵਾਲੀਆਂ ਨੂੰ। ਸਭ ਤੋਂ ਜ਼ਿਆਦਾ ਧੋਖਾ ਜੇ ਕਿਸੇ ਨਾਲ ਹੋ ਰਿਹਾ ਹੈ ਤਾਂ ਉਹ ਹਲਕਾ ਚਮਕੌਰ ਸਾਹਿਬ ਦੇ ਨਾਲ ਧੱਕਾ ਹੋ ਰਿਹਾ ਹੈ। ਅਸੀਂ ਪੰਜ ਸੌ ਕਰੋੜ ਰੁਪਇਆ ਲਗਾ ਕੇ ਯੂਨੀਵਰਸਿਟੀ ਬਣਾ ਰਹੇ ਸੀ, ਡੇਢ ਸੌ ਕਰੋੜ ਲੱਗਿਆ ਪਿਆ, ਬਿਲਡਿੰਗਾਂ ਬਣੀਆਂ ਹੋਈਆਂ। ਹੁਣ ਉੱਥੇ ਅੰਦਰ ਘਾਹ ਜੰਮ ਰਿਹਾ, ਦਰਖਤ ਜੰਮ ਰਹੇ ਬਿਲਡਿੰਗਾਂ ਦੇ ਅੰਦਰ ਵੀ। ਮੁੜ ਕੇ ਕੋਈ ਕੰਮ ਹੀ ਨਹੀਂ ਕਰਿਆ, ਅੱਗੇ ਵਧਾਇਆ ਹੀ ਨਹੀਂ ਕੰਮ ਨੂੰ। ਸਾਡਾ ਪੁਲ ਪਾਸ ਹੋ ਕੇ, ਨੀਂਹ ਪੱਥਰ ਲਾ ਕੇ, ਪੈਸੇ ਜਮ੍ਹਾਂ ਹੋ ਕੇ, ਦਰਿਆ ਦੇ ਉੱਪਰ ਸਮਾਨ ਆ ਗਿਆ, ਕੰਮ ਸ਼ੁਰੂ ਹੋ ਗਿਆ। ਇਹਨਾਂ ਦੀ ਸਰਕਾਰ ਆਈ, ਚੌਥੇ ਦਿਨ ਸਮਾਨ ਚੱਕ ਲੈ ਗਏ। ਉਹ ਠੇਕੇਦਾਰ ਹਾਈ ਕੋਰਟ 'ਚ ਰੁਲਿਆ ਫਿਰਦਾ। ਸਾਡੇ ਰਸੂਲਪੁਰ ਚ ਆਈਟੀਆਈ ਬਣ ਰਹੀ ਕਾਲਜ, ਸਾਡੇ ਤਿਰਪੜੀ ਚ ਕਾਲਜ ਬਣ ਰਿਹਾ, ਬਿਲਡਿੰਗਾਂ ਬਣ ਗਈਆਂ, ਲੇਕਿਨ ਹੁਣ ਕਬਾੜ ਪਿਆ ਉੱਥੇ, ਕਾਲਜ ਚਾਲੂ ਨਹੀਂ ਕਰੇ। ਪਿੰਡਾਂ ਦੀਆਂ ਸੜਕਾਂ ਮੈਂ ਚੌੜੀਆਂ ਕਰਾ ਗਿਆ, ਹੁਣ ਮੁਰੰਮਤ ਕੋਈ ਨਹੀਂ। ਸਕੂਲਾਂ ਦੇ ਵਿੱਚ ਮਾਸਟਰ ਇੱਕ ਨਹੀਂ ਆਇਆ ਨਵਾਂ। ਉਸੇ ਸਕੂਲ ਨੂੰ ਸਫੈਦੀ ਕਰਾ ਕੇ ਨੀਂਹ ਪੱਥਰ ਲਾ ਦਿੰਦੇ ਕਿ ਜੀ ਅਸੀਂ ਸਕੂਲ ਬਣਾ ਦਾਂਗੇ। ਜ਼ਿਆਦਾ ਦੂਰ ਨਹੀਂ ਜਾਂਦਾ, ਹਸਪਤਾਲ ਬਾਰਾਂ ਕਰੋੜ ਰੁਪਇਆ ਲਾ ਕੇ ਮੈਂ ਬਿਲਡਿੰਗ ਬਣਾਈ ਆਪਣੇ ਚਮਕੌਰ ਸਾਹਿਬ ਦੇ ਵਿੱਚ। ਤੁਸੀਂ ਜਿੱਥੇ ਆਪਾਂ ਬੈਠੇ ਆ, ਹਸਪਤਾਲ ਦੀ ਬਿਲਡਿੰਗ ਬਣ ਗਈ ਸ਼ਾਨਦਾਰ, ਲੇਕਿਨ ਹਸਪਤਾਲ ਕੱਲੀ ਬਿਲਡਿੰਗ ਨਾਲ ਨਹੀਂ ਹੁੰਦਾ, ਡਾਕਟਰਾਂ ਦੇ ਨਾਲ ਹੁੰਦਾ। ਡਾਕਟਰ ਕੋਈ ਵੀ ਨਹੀਂ। ਅੱਗੇ ਸੱਤ ਡਾਕਟਰ ਤਾਂ ਹੁੰਦੇ ਸੀ, ਸੱਤ ਨਹੀਂ ਹੁੰਦੇ ਤਾਂ ਪੰਜ ਤਾਂ ਹੁੰਦੇ ਹੀ ਸੀ, ਸੱਤ ਪੋਸਟਾਂ ਸੀਗੀਆਂ, ਲੇਕਿਨ ਹੁਣ ਤਾਂ ਇੱਕ ਹੁੰਦਾ, ਉਹ ਵੀ ਦਿਨੇ ਦਿਨੇ, ਉਹ ਵੀ ਕਈ ਵਾਰ ਛੁੱਟੀ ਪਰ ਹੁੰਦਾ ਹੈ, ਤੇ ਰਾਤ ਨੂੰ ਕੋਈ ਆ ਜਾਵੇ ਉਹਦਾ ਕੋਈ ਇਲਾਜ ਨਹੀਂ, ਹੁਣ ਦਿਨ 'ਚ ਵੀ ਕੋਈ ਇਲਾਜ ਨਹੀਂ। ਆਹ ਬਦਲਾਵ ਆਇਆ ਆਪਣੇ ਤੇ ਆਪਣੀ ਬਰਬਾਦੀ, ਇਹ ਜਿਹੜੀ ਪੰਜਾਬ ਦੀ ਬਰਬਾਦੀ ਲਿਖ ਰਹੇ। ਮੈਂ ਪਹਿਲਾਂ ਕਿਹਾ ਸੀ ਇਹ ਕਾਲੇ ਅੰਗਰੇਜ਼ ਹੈ, ਪੰਜਾਬ ਨੂੰ ਲੁੱਟਣ ਆਏ ਹੈ। ਹੁਣ ਤੁਸੀਂ ਦੇਖੋ, ਕਦੇ ਮਨੀਸ਼ ਸਿਸੋਦੀਆ, ਪਤਾ ਨਹੀਂ ਕਿੰਨੇ ਕਿੰਨੇ ਆ ਗਏ ਹੈ। ਸਾਰਿਆਂ ਨੇ ਦੋ ਦੋ ਚਾਰ ਚਾਰ ਮਿਨਿਸਟਰੀਆਂ ਸਾਂਭ ਲੀਆਂ, ਆਪਣੇ ਵਾਲੇ ਮੰਤਰੀ ਘੁੱਗੂ ਬਣਾ ਕੇ ਬਿਠਾਲੇ ਹੋਏ ਹੈ, ਕੰਮ ਸਾਰਾ ਉਹ ਦੇਖਦੇ ਆ। ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ। ਹੁਣ ਇਹਨਾਂ ਦੀ ਸਰਕਾਰ ਦਿੱਲੀ ਟੁੱਟੀ ਤਾਂ ਮਨੀਸ਼ ਸਿਸੋਦੀਆ ਜਿੱਦਣ ਆਇਆ, ਚਾਰ ਸੌ ਬੰਦਾ ਉਹਦਾ ਹਾਰ ਪਾਉਣ ਪਹੁੰਚਿਆ ਹੋਇਆ ਇੱਥੇ ਏਅਰਪੋਰਟ, ਵੀ ਇਹਦਾ ਕਿਆ ਗੱਡਾ ਗਿਆ ਵਾ ਬਈ ਤੁਸੀਂ ਇਹਦੇ। ਮੈਂ ਕੱਲ ਇੱਕ ਨੀਂਹ ਪੱਥਰ ਦੇਖਿਆ, ਉਹਦੇ ਉੱਪਰ ਮਨੀਸ਼ ਸਿਸੋਦੀਆ ਦਾ ਨਾਮ ਲਿਖਿਆ ਵਾ, ਵੀ ਇਹ ਸਾਡਾ ਕਿਆ ਲੱਗਦਾ ਹੈ? ਉਹ ਕਹਿ ਰਿਹਾ ਜੀ ਹੁਣ ਪੰਜਾਬ ਦੀ ਜਿਹੜੀ ਤਰੱਕੀ ਹੈ ਉਹ ਦੌੜੇਗੀ। ਵੀ ਤਿੰਨ ਸਾਲ ਤੁਹਾਡੀ ਸਰਕਾਰ ਦੀ, ਤਿੰਨ ਸਾਲ ਤੁਸੀਂ ਕੀ ਕਰਦੇ ਰਹੇ? ਕੋਈ ਨਸ਼ੇ ਨਹੀਂ ਯਾਦ ਆਏ ਤਿੰਨ ਸਾਲ ਦੇ ਵਿੱਚ ਇਹਨਾਂ ਦੇ?
ਕੋਈ ਇਹਨਾਂ ਦੇ ਪੜ੍ਹਾਈ ਨਹੀਂ ਯਾਦ ਆਈ ਤਿੰਨ ਸਾਲ ਦੇ ਵਿੱਚ, ਕੋਈ ਇਹਨਾਂ ਦੇ law and law and order the problem ਨਹੀਂ ਯਾਦ ਆਈ, ਕੋਈ ਰੇਤਾ ਨਹੀਂ ਯਾਦ ਆਇਆ ਮਾਈਨਿੰਗ ਦਾ। ਸਾਰਾ ਕੁਝ ਲੁੱਟ ਕੇ ਪੰਜਾਬ ਚੋਂ ਲੈ ਜਾ ਰਹੇ ਹੈ। ਪੰਜਾਬੀਆਂ ਨੂੰ ਜਾਗਣਾ ਪੈਣਾ ਹੈ, ਜਿਸ ਤਰ੍ਹਾਂ ਤੁਸੀਂ ਅੱਜ ਜਾਗੇ ਹੋ। ਮੈਂ ਧੰਨਵਾਦੀ ਹਾਂ ਕਿਰਪਾਲ ਸਿੰਘ ਜੀ ਤੁਹਾਡਾ, ਵਿੱਕੀ ਜੀ, ਸਾਰੇ ਭਰਾਵਾਂ ਦਾ, ਲਾਭ ਸਿੰਘ ਜੀ ਉਰੀ, ਆਪਣੇ ਗੁੱਡੂ ਜੀ ਬੈਠੇ, ਸਰਪੰਚ ਸਾਹਿਬ ਬੈਠੇ, ਜਿਨ੍ਹਾਂ ਜਿਨ੍ਹਾਂ ਨੇ ਪਾਰਟੀ ਜੁਆਇਨ ਕਰੀ। ਤੁਸੀਂ ਛੇਤੀ ਜਾਗ ਗਏ ਹੋ। ਅੱਜ ਸਾਰੇ ਪੰਜਾਬ ਨੂੰ ਜਾਗਣਾ ਪੈਣਾ ਹੈ। ਲੋਕ ਹੁਣ ਮੈਨੂੰ ਕਦੇ ਮਾਨਸੇ ਦੇ ਟੈਲੀਫੋਨ ਆ ਜਾਂਦਾ, ਕਦੇ ਕਿਤੇ ਦੇ, ਕਦੇ ਕਿਤੇ ਤੇ, ਅਸੀਂ ਜੀ ਛੱਡ ਕੇ ਹੁਣ ਤੁਹਾਡੇ ਨਾਲ ਆਉਣਾ ਚਾਹੁੰਦੇ, ਅਸੀਂ ਦੇਖ ਲਿਆ ਸਾਡੇ ਨਾਲ ਬਹੁਤ ਮਾੜੀ ਹੋ ਗਈ, ਪੰਜਾਬ ਦੇ ਨਾਲ ਬਹੁਤ ਮਾੜੀ ਹੋ ਗਈ, ਪੰਜਾਬ ਲੁੱਟ ਲਿਆ। ਲੇਕਿਨ ਉਸ ਟਾਈਮ ਮੈਂ ਤਾਂ ਬਥੇਰਾ ਕਿਹਾ, ਯਾਰ ਸ਼ਰਾਬੀ ਹੈ। ਲੋਕ ਕਹਿੰਦੇ ਸ਼ਰਾਬ ਪੀਂਦੇ ਹੀ ਹੁੰਦੇ ਆ, ਮੰਨੇ ਕਿਹੜੇ ਹੈ ਤੁਸੀਂ? ਮੈਂ ਕਿਹਾ ਯਾਰ ਇਹ ਭੰਡ ਹੈ। ਕਹਿੰਦੇ ਚੱਲ ਚੁਟਕਲੇ ਸੁਣਾਦਾ। ਮੈਂ ਕਿਹਾ ਲੁੱਟਣਗੇ? ਕਹਿੰਦੇ ਜੀ ਪਹਿਲੇ ਹੀ ਲੁੱਟਦੇ ਰਹੇ ਆ। ਲੇਕਿਨ ਲੋਕਾਂ ਨੇ ਸੁਣੀਓ ਕੋਈ ਨਹੀਂ। ਇੱਕ ਭੂਤ ਸਵਾਰ ਹੋਇਆ ਵਾ ਤਾਂ ਇੱਕ ਭੇਡ ਚਾਲ ਤੀ, ਉਹਦੇ ਵਿੱਚ ਸਾਰਾ ਕੁਝ ਬਹਿ ਗਿਆ। ਪੰਜਾਬ ਦੇ ਪੰਜ ਸਾਲ ਕਾਲੇ ਦਿਨ ਵਾਂਗੂ ਇੱਕ ਇੱਕ ਦਿਨ ਲੰਘ ਰਿਹਾ। ਲੋਕਾਂ ਨੂੰ ਇੱਕ ਇੱਕ ਦਿਨ ਕੱਢਣਾ ਔਖਾ ਹੋਇਆ। ਗਰੀਬ ਗਰੀਬ ਹੁੰਦਾ ਜਾ ਰਿਹਾ। ਕੋਈ ਗਰੀਬ ਦੀ ਪੰਜਾਬ ਦੇ ਵਿੱਚ ਸੁਣਾਈ ਨਹੀਂ। ਜਿੰਨੀ ਕਿਸਾਨਾਂ ਦੇ ਨਾਲ ਇਹਨਾਂ ਨੇ ਕੁੱਤੇ ਖਾਣੀ ਕਰੀ ਹੈ, ਤਾਂ ਇਹਨਾਂ ਦੇ ਨਾਲ ਵੀ ਉਹਦੇ ਨਾਲੋਂ ਕਈ ਗੁਣਾ ਪਿੰਡਾਂ ਦੇ ਵਿੱਚ ਹੋਣੀ ਹੈ। ਮੈਂ ਅੱਜ ਤੋਂ ਇੱਕ ਸਾਲ ਪਹਿਲਾਂ ਕਹਿਤਾ ਸੀ ਕਿ ਇਹਨਾਂ ਦੇ ਪਿੰਡਾਂ 'ਚ ਡਲੇ ਪੈਣੇ ਔਰ ਪਾਥੀਆਂ ਪੈਣੀਆਂ, ਔਰ ਬੜੀ ਛੇਤੀ ਉਹ ਦਿਨ ਆ ਰਿਹਾ ਜਦ ਇਹਨਾਂ ਦੇ ਪਿੰਡਾਂ ਵਿੱਚ ਡਲੇ ਪੈਣੇ ਔਰ ਪਾਥੀਆਂ ਪੈਣੀਆਂ। ਸ਼ਹਿਰਾਂ ਦਾ ਇਹਨਾਂ ਨੇ ਬੁਰਾ ਹਾਲ ਕਰਤਾ। ਮੈਂ ਹੁਣੇ ਪ੍ਰਧਾਨ ਜੀ ਨੂੰ, ਕਮੇਟੀ ਵਾਲਿਆਂ ਨੂੰ, ਚਮਕੌਰ ਸਾਹਿਬ ਸ਼ੇਰਾ ਜੀ ਨੂੰ ਪੁੱਛ ਰਿਹਾ ਸੀ, ਮੈਂ ਕਿਹਾ ਤਿੰਨ ਸਾਲ 'ਚ ਕਿੰਨੀ ਗ੍ਰਾਂਟ ਆਈ? ਇੱਕ ਧੇਲਾ ਵੀ ਗ੍ਰਾਂਟ ਤਿੰਨ ਸਾਲ ਦੇ ਵਿੱਚ ਨਹੀਂ ਆਈ। ਆਪਾਂ ਕਰੋੜਾਂ ਰੁਪਏ 'ਚ ਖੇਲਦੇ ਸੀ ਜਦੋਂ ਆਪਣੀ ਸਰਕਾਰ ਸੀ। ਇੱਕ ਇੱਕ ਪਿੰਡ ਨੂੰ ਕਰੋੜਾਂ ਰੁਪਈਆ, ਸ਼ਹਿਰ ਦੀ ਤਾਂ ਕੋਈ ਅੰਤ ਹੀ ਨਹੀਂ, ਇੰਨੇ ਪੈਸੇ ਦਿੱਤੇ ਹੈ। ਪੰਜਾਹ ਕਰੋੜ ਰੁਪਈਆ ਤਾਂ ਮੈਂ ਜਾਂਦਾ ਹੋਇਆ ਪਾਸ ਕਰ ਗਿਆ, ਜਿਹੜੇ ਬਾਅਦ ਦੇ ਵਿੱਚ ਆਹ ਗੇਟ ਬਣਿਆ, ਇੱਕ ਇੱਥੇ ਅੰਦਰ ਬਿਲਡਿੰਗ ਬਣ ਰਹੀ ਹੈ ਔਰ ਬਾਹਰਲੇ ਪਾਸੇ ਕੋਰੀਡੋਰ ਬਣਿਆ, ਉਹ ਪੰਜਾਹ ਕਰੋੜ ਰੁਪਈਆ ਉਹ ਮੈਂ ਜਾਂਦਾ ਹੋਇਆ ਕਰ ਗਿਆ। ਅੱਜ ਤੱਕ ਇਹਨਾਂ ਨੇ, ਮਾਂ ਦੇ ਪੁੱਤਾਂ ਨੇ, ਸ਼ਹਿਰ ਨੂੰ ਇੱਕ ਰੁਪਈਆ ਨਹੀਂ ਭੇਜਿਆ। ਇਕੱਲੇ ਚਮਕੌਰ ਦੀ ਗੱਲ ਨਹੀਂ, ਸਾਰੇ ਪੰਜਾਬ ਵਿੱਚ ਕਿਸੇ ਸ਼ਹਿਰ ਨੂੰ ਇਹਨਾਂ ਨੇ ਪੰਜ ਰੁਪਈਏ ਵੀ ਨਹੀਂ ਦਿੱਤੇ। ਸੋ ਇੱਕ ਬਦਲਾਅ ਤਾਂ ਜਿਹੜਾ ਉਹਦਾ ਭੂਤ ਉਤਰ ਗਿਆ ਲੋਕਾਂ ਦੇ ਵਿੱਚ। ਅੱਜ ਇਹ ਜਿਹੜੇ ਨਕਲੀ ਇਨਕਲਾਬੀ ਹੈ, ਇਹਨਾਂ ਨੂੰ ਕੱਢਣ ਦਾ ਬਦਲਾਵ ਸ਼ੁਰੂ ਹੋਇਆ, ਤੇ ਇਸ ਬਦਲਾਵ ਦੇ ਵਿੱਚ ਅੱਜ ਮੇਰੇ ਵੀਰ ਕਾਂਗਰਸ ਪਾਰਟੀ ਜੁਆਇਨ ਕਰ ਰਹੇ। ਬੜੇ ਤਕੜੇ ਬੰਦੇ ਹੈ, ਬੜੇ ਜ਼ਿੰਮੇਵਾਰ ਬੰਦੇ ਜਿਨ੍ਹਾਂ ਨੇ ਪਾਰਟੀ ਜੁਆਇਨ ਕੀਤੀ ਕਾਂਗਰਸ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦੀ। ਤੁਸੀਂ ਕਾਫੀ ਟਾਈਮ ਦਿੱਤਾ, ਤੁਸੀਂ ਤਕੜੇ ਹੋ। ਆਉਣ ਵਾਲਾ ਸਮਾਂ ਚਮਕੌਰ ਸਾਹਿਬ ਦਾ ਹੈ। ਆਉਣ ਵਾਲੇ ਸਮੇਂ 'ਚ ਆਪਣੀ ਤਰੱਕੀ ਹੋਣੀ ਹੈ। ਆਉਣ ਵਾਲੇ ਪੰਜ ਸਾਲ ਆਪਣੇ ਅਗਾਂਹ ਵਧੂ ਹੈ। ਜਿਹੜਾ ਆਪਣਾ ਪੰਜ ਸਾਲ ਦਾ ਨੁਕਸਾਨ ਹੋ ਗਿਆ, ਇਹ ਵੀ ਪੂਰਾ ਕਰਨਾ।
ਅੱਗੇ ਨੂੰ ਵੀ ਤਰੱਕੀ ਲਈ ਉੱਪਰ ਉਸੇ ਰਸਤੇ ਪਰ ਤੋਰਨਾ, ਜਿਸ ਤਰ੍ਹਾਂ ਪਹਿਲਾਂ ਰਾਤ ਨੂੰ ਵੀ ਸੜਕਾਂ ਬਣ ਰਹੀਆਂ। ਹੁਣ ਤਾਂ ਪੰਜ ਸਾਲ ਹੋ ਗਏ, ਸਾਡਾ ਰੋਡ ਰੋਲਰ ਨਹੀਂ ਦੇਖਿਆ ਕਦੇ ਫਿਰਦਾ, ਪਤਾ ਨਹੀਂ ਉਹ ਕਿਤੇ ਚਲੇ ਗਏ ਰੋਡ ਰੋਲਰ ਵਾਲੇ। ਹੁਣ ਕਦੇ ਲੁੱਕ ਵਾਲੇ ਨਹੀਂ ਦੇਖੇ ਪੰਜਾਬ ਦੇ ਵਿੱਚ ਕਿਤੇ ਘੁੰਮਦੇ, ਕਿਉਂਕਿ ਖਤਮੇ ਹੋ ਗਈ ਸਾਰੀ ਡਿਵੈਲਪਮੈਂਟ ਦੀ ਗੱਲ। ਸੋ ਆਪਾਂ ਨੇ ਫੇਰ ਪੰਜਾਬ ਨੂੰ ਉਸ ਰਸਤੇ ਪਰ ਲੈ ਕੇ ਆਉਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੰਗ ਇੱਧਰ ਫੋਟੋ ਖਿੱਚੋ, ਇੱਧਰ ਨੂੰ ਰੱਖੋ ਜੀ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ, ਸਰਦਾਰ ਚਰਨਜੀਤ ਸਿੰਘ ਚੰਨੀ।
ਪ੍ਰਧਾਨ ਜੀ, ਇਹਨਾਂ ਦਾ ਦੇਖੋ ਕਿਆ ਕਹਿੰਦੇ ਬੀਬੀ।
ਆਪ ਸਭ ਜੀ ਦਾ ਇੱਥੇ ਪਹੁੰਚਣ ਤੇ ਧੰਨਵਾਦ।